ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਸੀਂ ਸਕਰੀਨ ਤੇ ਦੋ ਇਕੱਠੇ ਨਾਮ ਦੇਖ ਰਹੇ ਹੋਵੋਗੇ। ਮੇਰਾ ਨਾਮ ਹੀ ਜਸਪਾਲ ਸਿੰਘ ਆ ਤੇ ਮੇਰੇ ਨਾਲ ਜਿਹੜੇ ਮਹਿਮਾਨ ਨੇ, ਗੈਸਟ ਨੇ, ਚੈਨਲ ਦੇ ਐਡੀਟਰ ਨੇ jaspal singh bains ਸਾਹਿਬ, ਜੋ ਇੰਗਲੈਂਡ ਤੋਂ ਨੇ। ਤੋ ਇਹ ਕਾਫੀ ਸਮੇਂ ਤੋਂ ਇੰਗਲੈਂਡ ਦੇ ਵਿੱਚ ਇੱਕ ਅਖਬਾਰ ਚਲਾਉਂਦੇ ਸੀ ਸਿੱਖ ਟਾਈਮਜ਼, ਤੇ ਹੁਣ ਇਹਨਾਂ ਦੀ ਮਿਹਨਤ ਸਦਕਾ ਚੈਨਲ ਸ਼ੁਰੂ ਕਰਨ ਜਾ ਰਹੇ ਆ ਸਿੱਖ ਟਾਈਮਜ਼, ਤੇ ਉਹਦੇ ਵਿੱਚ ਕਾਫੀ ਚੀਜ਼ਾਂ ਨਵੀਆਂ ਆਉਣਗੀਆਂ, ਕੁਝ ਡਿਸਕਸ਼ਨਸ ਵੀ ਹੋਣਗੀਆਂ ਤੇ ਅਸੀਂ ਜਿਹੜੇ ਅਲੱਗ-ਅਲੱਗ ਮਹਿਮਾਨ ਹੋਣਗੇ, ਹਰ ਖੇਤਰ ਦੇ ਜਿਹੜੇ ਐਕਸਪਰਟ ਹੋਣਗੇ, ਚਾਹੇ ਧਰਮ ਦੇ ਹੋਣ, ਸਿਆਸਤ ਦੇ ਹੋਣ, ਚਾਹੇ ਕੋਈ ਹੈਲਥ ਸਿਸਟਮ ਨਾਲ ਹੋਣ, ਚਾਹੇ ਕੋਈ ਵਰਲਡ ਲੈਵਲ ਦੀ ਪੋਲਿਟਿਕਸ ਦੇ ਮਾਹਰ ਹੋਣ, ਉਹ ਹਰ ਇੱਕ ਵਿਅਕਤੀ ਨੂੰ ਅਸੀਂ ਟਾਈਮ ਟੂ ਟਾਈਮ ਇਨਵਾਈਟ ਕਰਦੇ ਰਵਾਂਗੇ। ਸੋ ਕਿਉਂਕਿ ਇੱਕ ਮੀਡੀਆ ਹੀ, ਜਿਵੇਂ ਹੁਣ ਵੀ ਮੌਜੂਦਾ ਸਮੇਂ ਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਪੰਜਾਬ ਦੇ ਵਿੱਚ ਕਈ ਉਥਲ-ਪੁਥਲ ਜਿਹੜੀਆਂ ਹੋ ਰਹੀਆਂ ਨੇ ਰਾਜਨੀਤਿਕ ਤੌਰ ਤੇ, ਧਾਰਮਿਕ ਤੌਰ ਤੇ ਵੀ। ਜੇ ਮੌਜੂਦਾ ਸਮੇਂ ਦੇ ਵਿੱਚ ਮੀਡੀਆ ਸਟਰੋਂਗ ਨਾ ਹੁੰਦਾ ਤਾਂ ਬਹੁਤ ਸਾਰੀਆਂ ਗੱਲਾਂ ਢੱਕੀਆਂ ਜਾਣੀਆਂ ਸੀ, ਕਿਉਂਕਿ ਜਿਵੇਂ ਥੋੜਾ ਸਮਾਂ ਆਪਾਂ 20-25 ਸਾਲ ਪਹਿਲਾਂ ਝਾਤ ਮਾਰੀਏ ਤਾਂ ਸਿਰਫ ਦੋ ਤਿੰਨ ਅਖਬਾਰਾਂ ਦਾ ਹੀ ਦਬਦਬਾ ਪੰਜਾਬ ਦੇ ਵਿੱਚ ਹੁੰਦਾ ਸੀ ਤੇ ਉਹ ਆਪਣੀਆਂ ਮਨਮਰਜ਼ੀਆਂ ਕਰਦੇ ਸੀ ਸਰਕਾਰ ਦੇ ਨਾਲ ਮਿਲ ਕੇ, ਜਿਹੋ ਜਿਹਾ ਮਰਜ਼ੀ ਪ੍ਰੋਪੇਗੈਂਡਾ ਸੈੱਟ ਕਰ ਦਿੰਦੇ ਸੀ। ਉਹਦੇ ਵਿੱਚ ਬਹੁਤ ਹੱਦ ਤੱਕ ਜਿਹੜੇ ਸਿੱਖਾਂ ਨੂੰ ਬਦਨਾਮ ਕੀਤਾ ਗਿਆ। ਪੰਜਾਬ ਦੀਆਂ ਜਿਹੜੀਆਂ ਹੱਕੀ ਤੇ ਸੰਵਿਧਾਨਕ ਕਨਸਟੀਟਿਊਸ਼ਨਲ ਮੰਗਾਂ ਸੀ, ਉਹ ਵੀ ਉਹਨਾਂ ਦੇ ਖਿਲਾਫ ਵੀ ਜਾ ਕੇ ਉਸ ਸਮੇਂ ਦੇ ਜਿਹੜਾ ਟ੍ਰੈਡੀਸ਼ਨਲ ਮੀਡੀਆ ਸੀ, ਉਹਨਾਂ ਨੇ ਐਂਟੀ ਪੰਜਾਬ ਹੀ ਇੱਕ ਤਰੀਕੇ ਦਾ ਰੋਲ ਅਦਾ ਕੀਤਾ। ਤੇ ਇੱਥੋਂ ਤੱਕ ਕਿ ਸਾਡੇ ਕੋਲ ਐਸੇ ਐਸੇ ਸੋਰਸ ਵੀ ਨੇ, ਬੜੀਆਂ ਆਥੈਂਟਿਕ ਚੀਜ਼ਾਂ ਵੀ ਪਈਆਂ ਨੇ ਸਾਡੇ ਕੋਲ ਕਿ ਮੰਨ ਲਓ, ਕਿਉਂਕਿ ਅਖਬਾਰਾਂ ਦਾ ਕੰਮ ਹੁੰਦਾ ਸੀਗਾ ਸਿਰਫ ਲਿਖਣਾ, ਤੇ ਉਦੋਂ ਸਮਿਆਂ ਦੇ ਵਿੱਚ ਕੋਈ ਸਾਡੇ ਚੰਗੇ ਲੀਡਰਾਂ ਨੇ ਕੋਈ ਸਟੇਟਮੈਂਟਾਂ ਦੇਣੀਆਂ ਪੰਜਾਬ ਪ੍ਰਤੀ ਜਾਂ ਸਿੱਖਾਂ ਪ੍ਰਤੀ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ, ਤਾਂ ਉਹਨਾਂ ਨੂੰ 100% ਤੋੜ ਮਰੋੜ ਕੇ ਅਗਲੇ ਦਿਨ ਅਖਬਾਰਾਂ ਵਿੱਚ ਛਾਪ ਦਿੱਤਾ ਜਾਂਦਾ ਸੀ। ਕੋਈ ਰੋਕਣ ਟੋਕਣ ਵਾਲਾ ਨਹੀਂ ਸੀ, ਕਿਉਂਕਿ ਉਦੋਂ ਗੋਲੀ ਦਾ ਰਾਜ ਸੀ, ਪੁਲਿਸ ਦਾ ਰਾਜ ਸੀ ਤੇ ਇੱਥੇ ਬਹੁਤੇ ਲੋਕਾਂ ਦੀ ਕੋਈ ਸੁਣਵਾਈ ਨਹੀਂ ਸੀ ਹੁੰਦੀ, ਕਿਉਂਕਿ ਜਿਹੜੀ ਪਾਵਰ ਸੀ ਬਹੁਤ ਹੱਦ ਤੱਕ ਸਰਕਾਰੀ ਮੀਡੀਆ ਨੂੰ ਦਿੱਤੀ ਗਈ ਸੀ। ਲੇਕਿਨ ਮੌਜੂਦਾ ਸਮੇਂ ਦੇ ਵਿੱਚ ਜੇ ਅੱਜ ਕੋਈ ਗੱਲਾਂ ਬਾਤਾਂ ਪਹੁੰਚੀਆਂ ਨੇ, ਲੋਕਾਂ ਦੇ ਵਿੱਚ ਅਵੇਅਰਨੈਸ ਆ ਰਹੀ ਆ, ਪੰਜਾਬ ਦੀ ਜਿਹੜੀ ਸਿਆਸਤ ਆ ਉਹਨੂੰ ਵੀ ਬਹੁਤ ਹੱਦ ਤੱਕ ਝੁਕਣਾ ਵੀ ਪੈ ਰਿਹਾ, ਮਾਫੀ ਵੀ ਮੰਗਣੀਆਂ ਪੈ ਰਹੀਆਂ ਨੇ। ਉਹਦੇ ਇੱਕੋ ਇੱਕ ਕਾਰਨ ਆ ਕਿ ਕਿਉਂਕਿ ਮੀਡੀਆ ਬੜੇ ਸਟਰੋਂਗਲੀ ਆਪਣੀ ਗੱਲਬਾਤ ਰੱਖ ਰਿਹਾ। ਜਿਹੜੇ ਨੌਜਵਾਨ ਮੁੰਡੇ ਕੁੜੀਆਂ ਇਸ ਟਾਈਮ ਕਾਫੀ ਸਰਗਰਮ ਨੇ ਪੰਜਾਬ ਦੇ ਵਿੱਚ ਵੀ, ਤਾਂ ਉਹ ਕਾਫੀ ਮਿਹਨਤ ਕਰਕੇ ਇਮਾਨਦਾਰੀ ਨਾਲ ਕੰਮ ਕਰ ਰਹੇ ਨੇ, ਜਿਹਦਾ ਨਤੀਜਾ ਜਿਹੜਾ ਆ ਵੀ ਇਸ ਟਾਈਮ ਸਿਆਸਤ ਨੂੰ ਆਪਣੇ ਹੱਥਾਂ ਪੈਰਾਂ ਦੀ ਪਈ ਹੋਈ ਹੈ। ਸੋ ਕਿਉਂਕਿ jaspal singh bains ਸਾਹਿਬ ਯੂਕੇ ਦੇ ਵਿੱਚ ਕਾਫੀ ਤਜਰਬੇਕਾਰ ਪੱਤਰਕਾਰ ਰਹੇ ਨੇ ਤੇ ਵੱਖ-ਵੱਖ ਪਾਰਟੀਆਂ ਦੇ ਨਾਲ ਵੀ ਪੋਲੀਟੀਕਲ ਤੌਰ ਤੇ ਵੀ ਮੀਡੀਆ ਐਡਵਾਈਜ਼ਰ ਦੇ ਤੌਰ ਤੇ ਜਾਂ ਉਹਨਾਂ ਦੇ ਪਾਰਟੀ ਦੇ ਸੈਕਟਰੀ ਜਾਂ ਸਪੋਕਸਮੈਨ ਦੇ ਤੌਰ ਤੇ ਵੀ ਕੰਮ ਕਰ ਚੁੱਕੇ ਨੇ। ਸੋ ਇਹਨਾਂ ਦਾ ਬਤੌਰ ਪੱਤਰਕਾਰ ਕਿਵੇਂ ਦਾ ਐਕਸਪੀਰੀਅੰਸ ਰਿਹਾ, ਉਹ ਵੀ ਆਪਾਂ ਜਾਣਾਂਗੇ। ਉਸ ਤੋਂ ਪਹਿਲਾਂ ਪਹਿਲਾਂ ਜਿਹੜਾ sikh times TV ਜਿਹੜਾ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ, ਉਹਦੇ ਐਡੀਟਰ ਨੇ ਸਰਦਾਰ jaspal singh bains ਸਾਹਿਬ। ਇਹਨਾਂ ਦੇ ਕੋਲੋਂ ਇਹ ਕੀ ਮਕਸਦ ਲੈ ਕੇ, ਕੀ ਇਹਨਾਂ ਦੀ ਮਿਸ਼ਨ ਸਟੇਟਮੈਂਟ ਆ, ਕੀ ਇਹਨਾਂ ਨੇ ਮਿਸ਼ਨ ਰੱਖਿਆ ਇਸ ਚੈਨਲ ਨੂੰ ਅੱਗੇ ਲੈ ਕੇ ਜਾਣ ਵਾਸਤੇ, ਉਹਦੀ ਆਪਾਂ ਗੱਲਬਾਤ ਕਰਦੇ ਹਾਂ। ਬੈਂਸ ਸਾਹਿਬ, ਤੁਸੀਂ ਚੈਨਲ ਦੀ ਮਿਸ਼ਨ ਸਟੇਟਮੈਂਟ ਬਾਰੇ ਦੱਸੋ ਵੀ ਤੁਹਾਡਾ ਮਿਸ਼ਨ ਕੀ ਰਹੂਗਾ ਇਸ ਚੈਨਲ ਨੂੰ ਅੱਗੇ ਲੈ ਕੇ ਜਾਣ ਵਾਸਤੇ।
ਜਸਪਾਲ ਸਿੰਘ ਜੀ, ਆਪ ਜੀ ਨੂੰ ਤੇ ਸਾਡੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ ਵੀ ਇੱਕ ਸਮਾਂ ਸੀ ਜਦੋਂ ਪੰਜਾਬ ਦੇ ਵਿੱਚ ਜਿਹੜੇ ਮੀਡੀਆ ਸੀਗਾ, ਉਹਨਾਂ ਨੇ ਆਪਣੀਆਂ ਮਨੋਪਲੀ ਕਰਕੇ ਬੜੀ ਮਨਮਰਜ਼ੀਆਂ ਕੀਤੀਆਂ ਹੈਗੀਆਂ, ਜਿਹਦੇ ਨਾਲ ਪੰਜਾਬ ਦਾ ਜਿਹੜਾ ਮਾਹੌਲ ਸੀਗਾ ਉਹ ਬਹੁਤ ਖਰਾਬ ਰਿਹਾ ਹੈਗਾ। ਚਲੋ ਹੁਣ ਪਿਛਲੇ ਤਜਰਬਿਆਂ ਤੋਂ ਵੀ ਆਪਾਂ ਕੰਮ ਲੈਣਾ ਹੈਗਾ ਤੇ ਅਸੀਂ ਆਸ ਵੀ ਕਰਦੇ ਹੈਗੇ ਹਾਂ ਬਈ ਲੋਕ, ਜਿਹੜੀ ਸੰਗਤ ਆ, ਸਾਡਾ ਸਾਥ ਵੀ ਦੇਊਗੀ, ਕਿਉਂਕਿ ਸਿੱਖ ਕੌਮ ਇਕੱਲੇ ਪੰਜਾਬ 'ਚ ਨਹੀਂ ਰਹਿੰਦੀ, ਹੁਣ ਸਾਰੇ ਵਰਲਡ ਵਾਈਡ ਦੇ ਵਿੱਚ ਆਪਾਂ ਵਰਲਡ ਵਾਈਡ ਪਾਪੂਲੇਸ਼ਨ ਜਿਹੜੀ ਉਹ ਵਿਖੀ ਹੈਗੀ ਆ। ਜਿਹੜੀ ਆਪਾਂ ਸ਼ੁਰੂ ਕੀਤਾ ਹੈਗਾ ਇਹ ਜਿਹੜਾ SIKH Times TV, ਇਹ ਆਪਣਾ ਬਾਈਲਿੰਗੁਅਲ ਪੇਪਰ ਹੈ, ਦੂਆ ਬਾਈਲਿੰਗੁਅਲ, ਜਿੱਦਾਂ ਮੇਰਾ ਪੇਪਰ ਹੁੰਦਾ ਸੀ ਨਾ ਸਿੱਖ ਟਾਈਮ ਨਿਊਜ਼ ਪੇਪਰ, ਉਸੇ ਤਰੀਕੇ ਦੇ ਨਾਲ ਆਪਾਂ ਇਹ ਸਿੱਖ ਟਾਈਮ ਟੀਵੀ ਜਿਹੜਾ ਹੈਗਾ ਦੋਹਾਂ ਜ਼ਬਾਨਾਂ ਦੇ ਵਿੱਚ, ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਇਹਨੂੰ ਆਪਾਂ ਚਲਾਵਾਂਗੇ। ਤੇ ਇਹਦੀ ਜਿਹੜਾ ਸਾਡਾ ਮਿਸ਼ਨ ਹੈਗਾ ਉਹ ਇਹੀ ਆ ਬਈ ਸਿੱਖ ਕੌਮ ਨਾ ਕੋ ਵੈਰੀ ਨਾਹੀ ਬੇਗਾਨਾ, ਸਗਲ ਸੰਗ ਹਮਕੋ ਬਨ ਆਈ ਦੇ ਮਹਾਂਵਾਕਾਂ ਅਨੁਸਾਰ ਸਿੱਖ ਕਿਸੇ ਦਾ ਦੁਸ਼ਮਣ ਨਹੀਂ ਹੈਗਾ, ਕਿਸੇ ਦਾ ਵਿਰੋਧੀ ਨਹੀਂ ਹੈਗਾ, ਅਸੀਂ ਸਰਬੱਤ ਦਾ ਭਲਾ ਚਾਹੁਣ ਵਾਲੀ ਕੌਮ ਹੈਗੀ ਆ।
ਜੀ, ਜੀ, ਜੀ।
ਪਰ ਜਿਹੜੀ ਸਾਡੀ ਦਿੱਖ ਹੈਗੀ ਆ ਪੰਜਾਬ ਦੇ ਵਿੱਚ, ਉੱਥੇ ਦੇ ਮੀਡੀਏ ਨੇ, ਉੱਥੇ ਦੇ ਇੱਕ ਪਾਸੜ ਜਿਹੜੀ ਸੈਂਟਰ ਗੌਰਮੈਂਟ ਹੈਗੀ ਆ, ਉਹਨਾਂ ਨੇ ਸਾਡਾ ਜਿਹੜਾ ਚਿਹਰਾ ਮੋਹਰਾ ਵਿਗਾੜਨ ਦੀ ਕੋਸ਼ਿਸ਼ ਕੀਤੀ ਹੈਗੀ ਆ, ਜਿਹਨੂੰ ਹੁਣ ਆਪਾਂ ਆਪਣੇ ਤਰੀਕੇ ਦੇ ਨਾਲ ਸਾਰੀ ਦੁਨੀਆ ਦੇ ਵਿੱਚ ਪੰਜਾਬੀ ਸਿੱਖ ਬੜੀ ਕੋਸ਼ਿਸ਼ ਕਰ ਰਹੇ ਹੈਗੇ ਆ ਵੀ ਅਸੀਂ ਜਿਹੜਾ ਹੈਗਾ ਆਪਣਾ ਚਿਹਰਾ ਮੋਹਰਾ ਉਹਨੂੰ ਸਾਫ਼ ਕਰਕੇ ਦੁਨੀਆ ਦੀ ਰਾਜਨੀਤਿਕ ਲੋਕਾਂ ਨੂੰ ਦੱਸੀਏ ਵੀ ਜਿਹੜੇ ਸਿੱਖ ਹੈਗੇ ਆ ਉਹ ਇਹੋ ਜਿਹੇ ਨਹੀਂ ਹੈਗੇ ਜਿਹੋ ਜਿਹਾ ਸੈਂਟਰ ਗੌਰਮੈਂਟ ਇੰਡੀਆ ਦੀ ਸਾਨੂੰ ਪ੍ਰਭਾਵਿਤ ਕਰ ਰਹੀ ਹੈਗੀ ਆ।
ਜੀ।
ਸੋ ਜੇ ਆਪਾਂ ਇੱਕ ਇਹ ਵੀ ਗੱਲ ਕਰ ਲਈਏ ਵੀ ਸਿੱਖ ਕੌਮ ਜਿਹੜੀ ਹੈਗੀ ਆ ਉਹ ਸ਼ਾਂਤੀ, ਖੁਸ਼ਹਾਲੀ, ਆਜ਼ਾਦੀ ਅਤੇ ਸਰਬੱਤ ਦੇ ਭਲੇ ਦੀ ਚਾਹਵਾਨ ਆ, ਉਹ ਆਪਾਂ ਪਿਛਲੇ ਸਮਿਆਂ 'ਚ ਵੀ ਦੇਖਿਆ, ਸਾਡਾ ਇਤਿਹਾਸ ਇਸ ਦੀ ਗਵਾਹੀ ਭਰਦਾ ਹੈਗਾ ਆ। ਸਭ ਤੋਂ ਪਹਿਲੀ ਜਿਹੜੀ ਸ਼ਹੀਦੀ ਆ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮਨੁੱਖਤਾ ਦੀ ਭਲਾ ਲਈ, ਮਨੁੱਖੀ ਹੱਕਾਂ ਦੇ ਲਈ, ਦੂਜੇ ਧਰਮਾਂ ਦੇ ਲਈ, ਜਿਹਨੂੰ ਉਹ ਮੰਨਦੇ ਵੀ ਨਹੀਂ ਸੀਗੇ, ਉਹਨਾਂ ਦੇ ਲਈ ਆਪਣਾ ਉਹਨਾਂ ਨੇ ਸੀਸ ਵਾਰ ਦਿੱਤਾ ਹੈਗਾ।
ਮਾਫ਼ ਕਰਨਾ, ਗੁਰੂ ਅਰਜਨ ਸਾਹਿਬ। ਠੀਕ ਹੈ ਜੀ।
ਤੇ ਉਦੋਂ ਬਾਅਦ ਜੇ ਆਪਾਂ ਸਾਰਾ 18ਵੀਂ ਸਦੀ ਦੀ ਗੱਲ ਕਰੀਏ ਤਾਂ ਅਸੀਂ ਇਸ ਨੂੰ ਪ੍ਰੂਵ ਕਰ ਦਿੱਤਾ। 19ਵੀਂ ਸਦੀ ਦੇ ਵਿੱਚ ਸਾਡਾ ਸਿੱਖ ਰਾਜ ਰਿਹਾ ਹੈਗਾ, ਜਿਹਦੇ ਵਿੱਚ ਸਾਰੀ ਜਿਹੜੇ ਪੰਜਾਬੀ ਸੀਗੇ, ਕਿਸੇ ਵੀ ਧਰਮ ਦੇ ਹੋਣਗੇ ਉਹ, ਹਿੰਦੂ, ਮੁਸਲਮਾਨ, ਸਿੱਖ, ਮੇਨ ਜਿਹੜੇ ਧਰਮ ਸੀਗੇ, ਉਹਨਾਂ ਦੇ ਤੇ ਲੀਡਰਾਂ ਨੂੰ, ਉਹਨਾਂ ਦੀ ਲੋਕਾਂ ਨੂੰ ਪੂਰੀ ਦੀ ਪੂਰੀ ਜਿਹੜੀ ਸੀਗੀ ਉਹ ਰਾਜਨੀਤਿਕ ਜਿਹੜਾ ਹੈਗਾ ਵੰਡ ਪੂਰੀ ਦਿੱਤੀ ਹੈਗੀ ਆ। ਤੇ ਹੁਣ ਬਦਲ ਰਹੇ ਹਾਲਾਤਾਂ ਦੇ ਮੁਤਾਬਕ ਆਪਾਂ ਜੇ ਦੇਖਿਆ ਜਾਵੇ ਤਾਂ ਦੁਨੀਆ ਬੜੀ ਤੇਜ਼ੀ ਦੇ ਨਾਲ ਬਦਲ ਰਹੀ ਹੈਗੀ ਆ।
ਜੀ।
ਬਦਲ ਅੱਗੇ ਵੀ ਰਹੀ ਸੀ, ਪਰ ਹੁਣ ਆ ਜਿਹੜੇ ਪਿਛਲੇ 10 ਕੁ ਸਾਲਾਂ ਤੋਂ ਜਿਹੜੀ ਦੁਨੀਆ ਦੀ ਰਾਜਨੀਤੀ ਹੈਗੀ ਆ, ਉਹ ਬਹੁਤ ਤੇਜ਼ੀ ਦੇ ਨਾਲ ਬਦਲ ਰਹੀ ਹੈਗੀ ਆ। ਦੁਨੀਆ ਦੇ ਦੋ ਕਾਰਨਰਾਂ ਦੇ ਉੱਤੇ ਦੋ ਵੱਡੀਆਂ ਲੜਾਈਆਂ ਲੱਗੀਆਂ ਹੋਈਆਂ ਪਹਿਲਾਂ ਹੀ।
ਤੇ ਇਹ ਇੱਕ ਕਿਸੇ ਸਮੇਂ ਵੀ ਭਿਆਨਕ ਰੂਪ ਧਾਰਨ ਕਰ ਸਕਦੀ ਹੈਗੀ ਆ, ਜਿਹਨੂੰ ਆਪਾਂ ਤੀਜੀ ਵਰਲਡ ਵਾਰ ਕਹਿੰਦੇ ਆ।
ਜੀ।
ਤੇ ਅਜਿਹੇ ਮੌਕਿਆਂ ਦੇ ਵਿੱਚ ਆਪਣੀ ਬਿਖਰੀ ਹੋਈ ਕੌਮ ਨੂੰ ਕਿਸ ਤਰੀਕੇ ਦੇ ਨਾਲ ਅਸੀਂ ਸੰਗਠਨ ਕਰਨਾ ਹੈਗਾ, ਉਹਨੂੰ ਕਿਸ ਤਰੀਕੇ ਦੇ ਨਾਲ ਉਹਨੂੰ ਆਪਣਾ ਜਿਹੜਾ ਹੈਗਾ ਆ, ਜਿਹੜੀ ਆਪਣੇ ਸਰਵਾਈਵਲ ਹੈਗਾ ਆ, ਉਹ ਕਿੱਦਾਂ ਉਹਨਾਂ ਤੋਂ ਪ੍ਰਭਾਵਿਤ ਕਰਕੇ ਉਹਨਾਂ ਨੂੰ ਦੱਸਣਾ ਹੈਗਾ। ਇਹ ਆਪਣਾ ਬਾਈਲਿੰਗੁਅਲ ਸਿੱਖ ਟਾਈਮ ਟੀਵੀ ਦਾ ਆਪਣਾ ਮੇਨ ਜਿਹੜਾ ਇਸ਼ੂ ਹੈਗਾ ਆ।
ਜੀ।
ਕਿਉਂਕਿ ਕੋਈ ਵੀ ਜਿਹੜੀ ਕੌਮ ਹੈਗੀ ਆ, ਉਹ ਸਟਰੋਂਗ, ਤਾਕਤਵਰ ਅਤੇ ਖੋਜਕਾਰ ਜਿਹਦੇ ਜਰਨਲਿਸਟ ਹੋਣਗੇ ਤੁਹਾਡੇ ਵਰਗੇ, ਤੇ ਜਿਨ੍ਹਾਂ ਨੇ ਇਸ ਮੀਡੀਆ ਨੂੰ ਚਲਾਉਣਾ ਹੈਗਾ ਆਪਾਂ ਰਲ ਕੇ, ਉਹ ਜ਼ਰੂਰੀ ਆ ਵੀ ਅਸੀਂ ਜਿਹੜੀ ਵੀ ਕੋਈ ਇਸ਼ੂ ਲੈਣਾ ਹੈਗਾ ਆ ਤੇ ਅਸੀਂ ਉਹਨੂੰ ਬੜੇ ਤਰੀਕੇ ਦੇ ਨਾਲ ਉਹਦੀ ਰਿਸਰਚ ਕਰਕੇ ਸਹੀ ਫਿਗਰ ਦੇ ਕੇ ਤੇ ਅਸੀਂ ਆਪਣੇ ਜਿਹੜੇ ਸਰੋਤੇ ਆ, ਸਾਡੇ ਜਿਹੜੇ ਸੁਣਨ ਵਾਲੇ ਆ, ਉਹਨਾਂ ਨੂੰ ਸਹੀ ਜਾਣਕਾਰੀ ਦੇ ਸਕੀਏ, ਤਾਂ ਕਿ ਕਿਸੇ ਨੂੰ ਕੋਈ ਭੁਲੇਖਾ ਨਾ ਰਹੇ ਕਿ ਅਸੀਂ ਕੋਈ ਇੱਕ ਪਾਸੜ ਹੈਗੇ ਆ ਜਾਂ ਅਸੀਂ ਕਿਸੇ ਦੇ ਵਿਰੋਧੀ ਹੈਗੇ ਆ, ਕਿਉਂਕਿ ਸਿੱਖ ਕਿਸੇ ਦਾ ਵਿਰੋਧੀ ਹੋ ਹੀ ਨਹੀਂ ਸਕਦਾ ਹੈਗਾ।
ਜੀ। ਜੀ। ਜੀ, ਜੀ, ਜੀ।
ਤੇ ਸ਼੍ਰੀ ਹਰਿਮੰਦਰ ਸਾਹਿਬ ਤੋਂ ਲੈ ਕੇ ਆਮ ਗੁਰਦੁਆਰੇ ਤੱਕ ਦੀ ਇਹ ਸਾਡੀ ਆਪਣੀ ਇੱਕ ਜਿਹੜੀ ਟਾਈਮ ਲਾਈਨ ਹੈਗੀ ਆ, ਸਾਡਾ ਇਤਿਹਾਸ ਹੈਗਾ।
ਜੀ।
ਸੋ ਆਪਾਂ ਇਸ ਚੀਜ਼ ਨੂੰ ਬੜੀ ਤਰੀਕੇ ਦੇ ਨਾਲ ਜਿਹੜੀ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ। ਤੇ ਅੱਜ ਸਾਡਾ ਇਹ ਪਹਿਲਾ ਇਹ ਮਿਸ਼ਨ ਸਟੇਟਮੈਂਟ ਵਾਂਗੂ ਇੱਕ ਸਾਡੀ ਇੱਕ ਪਰਿਭਾਸ਼ਾ ਹੈਗੀ ਆ, ਜਿਹਨੂੰ ਅਸੀਂ ਦੱਸਣਾ ਚਾਹੁੰਦੇ ਹੈਗੇ ਆ ਵੀ ਸਾਡਾ ਅਸਲ 'ਚ ਮਕਸਦ ਕੀ ਆ।
ਜੀ। ਜੀ।
ਹਾਲਾਂਕਿ ਮੀਡੀਆ ਦੁਨੀਆ ਦੇ ਉੱਤੇ, ਮੀਡੀਆ ਦਾ ਯੁੱਗ ਆ, ਇੰਟਰਨੈਟ ਦੇ ਉੱਤੇ, ਯੂਟਿਊਬ ਦੇ ਉੱਤੇ, ਤੁਸੀਂ ਕਿਸੇ ਪਾਸੇ ਵੀ ਚੱਲ ਜਾਓ, ਚਾਹੇ ਉਹ ਰਿਟਨ ਆ, ਚਾਹੇ ਉਹ ਟੀਵੀ ਦੇ ਰੂਪ 'ਚ ਹੈਗਾ ਆ, ਆਪਾਂ ਉਹਦੇ ਵਿੱਚ ਆਪਣਾ ਹਿੱਸਾ ਪਾਉਂਦੇ ਜਾਵਾਂਗੇ।
ਸਰ, ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ, 5 ਕੁ ਮਿੰਟ ਦੇ ਵਿੱਚ ਵਿੱਚ ਤੁਸੀਂ ਜਵਾਬ ਦਿਓ, ਕਿਉਂਕਿ ਆਪਾਂ ਅੱਜ ਦੀ ਜਿਹੜੀ ਗੱਲਬਾਤ ਸਿਰਫ 15 ਮਿੰਟ ਦੇ ਵਿੱਚ ਵਿੱਚ ਖਤਮ ਕਰਨੀ ਆ। ਤਾਂ ਜਿਹੜਾ ਤੁਹਾਡਾ ਪੁਰਾਣਾ ਇੱਕ ਤਜਰਬਾ ਰਿਹਾ ਆ, ਜਦੋਂ ਤੁਸੀਂ ਅਖਬਾਰ ਚਲਾਉਂਦੇ ਸੀ ਇੰਗਲਿਸ਼ ਤੇ ਪੰਜਾਬੀ ਵਿੱਚ, ਤੇ ਉਹ ਤਜਰਬਾ ਕਿਵੇਂ ਦਾ ਰਿਹਾ?
ਹਾਂਜੀ, ਉਹ ਤਜਰਬਾ ਦੇਖੋ, ਅਸੀਂ 2001 ਦੇ ਵਿੱਚ ਜਿਹੜਾ ਸਿੱਖ ਟਾਈਮ ਨਿਊਜ਼ ਪੇਪਰ ਸੀਗਾ, ਉਹਨੂੰ ਸ਼ੁਰੂ ਕੀਤਾ ਤੇ ਉਹਦੇ ਵਿੱਚ ਸਾਨੂੰ ਉਸ ਵੇਲੇ ਦੇ ਜਿਹੜੀ ਮੈਂ ਗੱਲ ਕਰ ਰਿਹਾ 22, 23 ਸਾਲ ਪਹਿਲਾਂ ਦੀ ਗੱਲ ਕਰ ਰਿਹਾ ਹੈਗਾ। ਉਸ ਵੇਲੇ ਕੋਈ ਹੋਰ ਹਾਲੇ ਇੰਟਰਨੈਟ ਨਹੀਂ ਸੀ ਆਇਆ, ਉਸ ਵੇਲੇ ਸਿਰਫ ਰਿਟਨ ਮੀਡੀਆ ਹੀ ਸੀਗਾ।
ਜੀ।
ਤੇ ਰਿਟਨ ਮੀਡੀਆ ਦੇ ਵਿੱਚ, ਕਿਉਂਕਿ ਯੂਕੇ ਦੇ ਵਿੱਚ ਇਹ ਬਾਈਲਿੰਗੁਅਲ ਪਹਿਲਾ ਨਿਊਜ਼ ਪੇਪਰ ਸੀਗਾ ਸਾਰੀ ਸਿੱਖਾਂ ਦੇ ਵਿੱਚੋਂ, ਬਲਕਿ ਸਾਰੀ ਵਰਲਡ ਦੇ ਵਿੱਚੋਂ, ਜਿਹੜਾ ਪੰਜਾਬੀ ਅਤੇ ਇੰਗਲਿਸ਼ ਦੋਵੇਂ ਅੱਧੋ ਅੱਧ 50-50% ਦੇ ਉੱਤੇ ਅਸੀਂ ਜਿਹੜੇ ਸੀਗੇ ਆਰਟੀਕਲ, ਨਿਊਜ਼ ਵਗੈਰਾ ਦੇ ਰਹੇ ਸੀਗੇ, ਅਸੀਂ ਕਵਰ ਕਰ ਰਹੇ ਸੀ ਯੂਕੇ ਦੇ ਵਿੱਚ। ਅਤੇ ਸਾਡਾ ਜਿਹੜਾ ਤਜਰਬਾ ਇਹ ਦੱਸਦਾ ਹੈਗਾ ਬਈ ਉਸ ਵੇਲੇ ਅਸੀਂ ਬਹੁਤ ਕਾਮਯਾਬ ਹੋ ਗਏ ਸੀਗੇ, ਪਰ ਇੱਕੋ ਇੱਕ ਜਿਹੜੀ ਸੀਗੀ ਜਦੋਂ 1908 ਦੇ ਵਿੱਚ ਰਿਸੈਸ਼ਨ ਆਇਆ ਤੇ ਮੁੜ ਕੇ ਜਿਹੜਾ ਮੀਡੀਆ ਹੈਗਾ ਉਹ ਇੰਟਰਨੈਟ ਦੇ ਉੱਤੇ ਫੇਸਬੁੱਕ ਆ ਗਿਆ ਤੇ WhatsApp, ਹੋਰ ਸਾਰਾ ਜਿਹੜਾ ਮੀਡੀਆ, ਸਾਨੂੰ ਉਸ ਵੇਲੇ ਪਤਾ ਲੱਗ ਗਿਆ ਸੀਗਾ। ਸਾਨੂੰ ਕਿਸੇ ਇੱਕ ਜਿਹੜਾ ਸਾਡਾ ਇੱਕ ਦੋਸਤ ਹੀ ਸੀਗਾ, ਇੰਗਲਿਸ਼ ਪਰਸਨ, ਉਹ ਡਾਕਟਰ ਸੀਗੇ, ਉਹਨਾਂ ਨੇ ਜਿਹੜਾ ਹੈਗਾ ਯੂਰਪੀਅਨ ਯੂਨੀਅਨ ਦੇ ਲਈ ਇੱਕ ਸਰਵੇ ਕੀਤਾ ਸੀਗਾ ਜਿਹੜਾ ਐਥਨਿਕ ਮੀਡੀਆ ਸੀਗਾ। ਸੋ ਉਹਨਾਂ ਨੇ ਸਾਨੂੰ ਉਹ ਸਾਰੀ ਜਾਣਕਾਰੀ ਦਿੱਤੀ ਅਤੇ ਦੱਸਿਆ ਵੀ ਆਉਂਦੇ 15 ਸਾਲਾਂ ਦੇ ਵਿੱਚ ਜਿਹੜਾ ਹੈਗਾ ਰਿਟਨ ਮੀਡੀਆ ਹੈਗਾ ਹੁਣ ਬਹੁਤ ਜ਼ਿਆਦਾ ਕਮਜ਼ੋਰ ਹੋ ਜਾਣਾ ਹੈਗਾ ਤੇ ਉਹੀ ਪੇਪਰ ਚੱਲਣਗੇ ਜਿਹੜੇ ਜਾਂ ਤਾਂ ਕਿਸੇ ਪਾਰਟੀ ਨਾਲ ਸੰਬੰਧਿਤ ਹੋਣਗੇ ਜਾਂ ਉਹ ਜਿਹੜੇ ਹੈਗੇ ਮੇਨ ਸਟ੍ਰੀਮ ਦੇ ਪੇਪਰ ਹੋਣਗੇ। ਐਥਨਿਕ ਪੇਪਰ ਜਿਹੜੇ ਸੀਗੇ, ਜਿਹੜੇ ਵੀਕਲੀ ਪੇਪਰ ਸੀਗਾ, ਸਾਡੇ ਵਰਗਾ ਮੀਡੀਆ ਸੀਗਾ, ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਣ ਦਾ ਉਹਨਾਂ ਨੇ ਸਾਨੂੰ ਉਸ ਵੇਲੇ ਖਦਸ਼ਾ ਪੈਦਾ ਕਰ ਦਿੱਤਾ ਸੀਗਾ, ਜਿਹਨੂੰ ਅਸੀਂ ਮੰਨ ਲਿਆ ਸੀਗਾ। ਤੇ ਅਸੀਂ ਉਹਦੇ ਵਿੱਚ ਆਪਣੇ ਤਰੀਕੇ ਦੇ ਨਾਲ ਬੜੇ ਕਾਮਯਾਬ ਹੋਏ ਹਾਂ, ਆਪਣੇ ਤਰੀਕੇ ਦੇ ਨਾਲ ਬੜੀ ਸੇਵਾ ਕੀਤੀ ਹੈਗੀ ਆ। ਪਰ ਅਨਫੋਰਚੂਨੇਟਲੀ ਉਸ ਵੇਲੇ ਜਿਹੜੇ ਹਾਲਾਤ ਸੀਗੇ ਉਹ ਸਾਨੂੰ ਗਾਹਾਂ ਜਾਣ ਦੇ ਆਗਿਆ ਨਹੀਂ ਸੀ ਦੇ ਰਹੇ ਹੈਗੇ ਫਾਈਨੈਂਸ਼ੀਅਲ ਤੌਰ ਤੇ ਵੀ, ਅਤੇ ਉਹਦਾ ਪ੍ਰਭਾਵ ਜਿਹੜਾ ਸੀਗਾ ਉਹ ਲਗਾਤਾਰ ਘਟ ਰਿਹਾ ਸੀਗਾ। ਆਪਾਂ ਦੇਖਿਆ ਹੈਗਾ ਇੱਥੇ ਦੇ ਜਿਹੜੇ ਯੂਕੇ ਦਾ ਮੇਨ ਸਟ੍ਰੀਮ ਮੀਡੀਆ ਹੈਗਾ ਉਹ ਵੀ ਬਹੁਤ ਪਿਛਲੇ ਸਮਿਆਂ ਦੇ ਵਿੱਚ ਨੁਕਸਾਨ ਉਹਦਾ ਹੋਇਆ ਹੈਗਾ। ਅਤੇ ਨਾਲ ਦੀ ਨਾਲ ਉਹਨਾਂ ਨੇ ਇੱਕ ਇਹ ਗੱਲ ਦੇਖੀ ਹੈਗੀ ਹੈ ਕਿ ਜਿਹੜਾ ਇੱਥੇ ਦਾ ਜਰਨਲਿਜ਼ਮ ਸੀਗਾ, ਜਿਹੜੇ ਯੂਨੀਵਰਸਿਟੀ ਕਾਲਜ ਸੀਗੇ ਜਿੱਥੇ ਜਰਨਲਿਜ਼ਮ ਕੀਤਾ ਜਾਂਦਾ ਸੀ, ਉਹਨਾਂ ਵੀ ਇਸ ਚੀਜ਼ ਦਾ ਇੱਕ ਸਮੇਂ ਬਹੁਤ ਵੱਡਾ ਡਰ ਪੈਦਾ ਹੋ ਗਿਆ ਸੀਗਾ ਵੀ ਜਿਹੜਾ ਫ੍ਰੀਲਾਂਸਰ ਹੈਗਾ ਆ, ਜਿਹੜਾ ਮੀਡੀਆ ਹੈਗਾ, ਜਿਹਦੇ ਜਰਨਲਿਸਟ ਹੈਗੇ ਆ, ਉਹ ਇਨ ਦਾ ਫਿਊਚਰ ਵਿੱਚ ਕਿੱਦਾਂ ਦੇ ਹੋਣਗੇ। ਸੋ ਸਾਰੀਆਂ ਗੱਲਾਂ ਜਿਹੜੀਆਂ ਰਲਗੱਡ ਹੋ ਰਹੀਆਂ ਸੀਗੀਆਂ ਤੇ ਅੱਜ ਅਸੀਂ ਉਹਦਾ ਹੀ ਜਿਹੜਾ ਆਪਣਾ ਪਿਛਲਾ ਤਜਰਬਾ ਹੈਗਾ ਉਹਨੂੰ ਮੁੜ ਕੇ ਅਸੀਂ ਟੀਵੀ ਦੇ ਰੂਪ ਵਿੱਚ ਲਿਆ ਕੇ ਅਸੀਂ ਆਪਣੇ ਜਿਹੜੀ ਕੌਮ ਹੈਗੀ ਆ, ਆਪਣੇ ਲੋਕ ਹੈਗੇ ਆ, ਉਹਨਾਂ ਦੀ ਸੇਵਾ ਕਰਾਂਗੇ।
ਜੀ ਜੀ ਜੀ। ਸਰ, ਤੁਹਾਨੂੰ ਲੱਗਦਾ ਕਿ ਜਿਵੇਂ ਅੱਜ ਕੱਲ੍ਹ ਕਾਫੀ ਜ਼ਿਆਦਾ ਕੰਪੀਟੀਸ਼ਨ ਹੋਇਆ ਪਿਆ ਆ ਤੇ ਬਹੁਤ ਸਾਰੀਆਂ ਝੂਠੀਆਂ ਸੱਚੀਆਂ ਖਬਰਾਂ ਵੀ ਚੱਲ ਰਹੀਆਂ ਨੇ ਤੇ ਲੋਕ ਮਸਾਲਾ ਵੀ ਕਿਤੇ ਨਾ ਕਿਤੇ ਭਾਲਦੇ ਆ, ਤਾਂ ਤੁਹਾਨੂੰ ਲੱਗਦਾ ਕਿ ਤੁਸੀਂ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋਵੋਗੇ, ਸਿੱਖਾਂ ਨੂੰ ਇੱਕ ਵੱਖਰੀ ਜਿਹੜੀ ਦਿਸ਼ਾ ਨਿਰਦੇਸ਼ ਆਪਣੇ ਮੀਡੀਆ ਦੇ ਰਾਹੀਂ ਦੇਣ ਦੇ ਵਿੱਚ ਕੁਛ ਨਾ ਕੁਛ ਤੁਹਾਡਾ ਯੋਗਦਾਨ ਰਹਿ ਸਕਦਾ ਹੈ?
ਹਾਂਜੀ, ਆਪਾਂ ਪੂਰੀ ਕੋਸ਼ਿਸ਼ ਕਰਾਂਗੇ। ਆਪਾਂ ਦੇਖ ਲਓ ਵੀ ਮੈਂ ਉਹ ਤੋਂ ਬਾਅਦ 2012 ਤੋਂ ਬਾਅਦ ਤੇ ਹੁਣ ਤੱਕ ਮੈਂ 7 ਬੁੱਕਾਂ ਵੀ ਲਿਖੀਆਂ ਹੈਗੀਆਂ ਜਿਹਨਾਂ ਦੇ ਵੱਖ-ਵੱਖ ਸਬਜੈਕਟ ਸੀਗੇ। ਤੇ ਇਸ ਕਰਕੇ ਆਪਾਂ ਇੱਥੇ ਦੀਆਂ ਜਿਹੜੀਆਂ ਜਥੇਬੰਦੀਆਂ ਹੈਗੀਆਂ ਯੂਕੇ ਦੀਆਂ, ਉਹਨਾਂ ਦੇ ਵਿੱਚ ਵੀ ਮੈਂ ਆਪਣਾ ਰੋਲ ਨਿਭਾਇਆ ਹੈਗਾ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਮੈਂ ਸਪੋਕਸਮੈਨ ਵੀ ਰਿਹਾ ਹੈਗਾ ਅਤੇ ਜੇ ਇੱਕ ਗਰੁੱਪ ਦਾ ਜੇ ਮੈਂ ਕਹੂੰਗਾ ਸੱਚ ਗਾਇਆ ਤਾਂ ਵੀ ਇੱਕ ਗਰੁੱਪ ਦਾ ਮੈਂ ਪ੍ਰਧਾਨ ਵੀ ਹੈਗਾ ਅੱਜ। ਅਤੇ ਮੈਂ ਜਿਹੜੀਆਂ ਸਾਡੀਆਂ ਅੰਬ੍ਰੇਲਾ ਆਰਗੇਨਾਈਜੇਸ਼ਨ ਹੈਗੀ ਯੂਕੇ ਦੀ, ਜਿਹਨੂੰ Federation of the Sikh Organisation, ਛੋਟੇ ਸ਼ਬਦਾਂ ਵਿੱਚ FSO ਕਹਿੰਦੇ ਆ, ਮੈਂ ਉਹਦਾ 99 ਤੋਂ ਲੈ ਕੇ 2004 ਤੱਕ ਮੈਂ ਕੋਆਰਡੀਨੇਟਰ ਵੀ ਰਿਹਾ ਹੈਗਾ। ਉਸ ਕੋਆਰਡੀਨੇਟਰ ਹੋਣ ਦੇ ਨਾਤੇ ਮੇਰਾ ਇੱਕ ਬਹੁਤ ਵਧੀਆ ਤਜਰਬਾ ਹੈਗਾ ਆ। ਅਸੀਂ ਕਿਸ ਤਰੀਕੇ ਦੇ ਨਾਲ ਆਪਣੀ ਇਸ ਜਿਹੜੀ ਪੋਲੀਟੀਕਲ ਮੂਵਮੈਂਟ ਹੈਗੀ ਆ, ਪੰਥਕ ਮੂਵਮੈਂਟ ਹੈਗੀ ਆ, ਉਹਨੂੰ ਕਿੱਦਾਂ ਅਸੀਂ ਅੱਗੇ ਲਿਜਾਣਾ ਹੈਗਾ, ਕਿੱਦਾਂ ਅਸੀਂ ਪਿਛਲੇ ਸਮੇਂ ਵਿੱਚ ਇਹ ਜਿਹੜੀ ਸੇਵਾ ਕਰਦੇ ਹੋਇਆਂ ਆਪਣੀ ਸੇਵਾ ਨਿਭਾਈ ਹੈਗੀ ਆ। ਤੇ ਮੈਨੂੰ ਪੂਰੀ ਆਸ ਹੈਗੀ ਆ, ਕਿਉਂਕਿ ਜਿਹੜੇ ਕਹਿੰਦੇ ਆਸ ਨਾਲ ਜਹਾਨ ਜੀਂਦਾ ਹੈਗਾ, ਤੇ ਆਪਣਾ ਤਜਰਬਾ ਤੇ ਆਸ ਅਤੇ ਤੁਹਾਡੇ ਵਰਗੇ ਜਿਹੜੇ ਰਿਸਰਚਰ ਹੈਗੇ, ਜਰਨਲਿਸਟ ਆ, ਤੁਹਾਡਾ ਆਪਣਾ ਤਜਰਬਾ ਹੈਗਾ, ਆਪਾਂ ਇਕੱਠੇ ਹੋ ਕੇ ਤੇ ਇਹਨੂੰ ਇੰਗਲਿਸ਼ ਦੇ ਰੂਪ ਵਿੱਚ ਗੁਰਜੀਤ ਕੌਰ ਬੈਂਸ ਜੋ ਮੇਰੀ ਵਾਈਫ ਹਨ, ਉਹ EMG media ਦੇ ਜਿਹੜੇ ਸੀਗੇ, ਉਹਨਾਂ ਦੇ ਮੀਡੀਆ ਗਰੁੱਪ ਦੇ ਚੀਫ ਐਡੀਟਰ ਸੀਗੇ, ਉਹਨਾਂ ਨੇ ਬੜਾ ਕੰਮ ਕੀਤਾ ਹੈਗਾ ਤੇ ਉਹਨਾਂ ਦਾ ਮੇਰੇ ਤੋਂ ਵੀ ਥੋੜ੍ਹਾ ਜਿਹਾ ਤਜਰਬਾ ਜ਼ਿਆਦਾ ਹੈਗਾ। ਅਸੀਂ ਇੰਗਲਿਸ਼ ਦੇ ਵਿੱਚ ਜਿਹੜਾ ਤੁਸੀਂ ਪਹਿਲਾਂ ਐਕਸਪਲੇਨ ਕੀਤਾ ਹੈਗਾ ਵੀ ਅਸੀਂ ਵਰਲਡ ਲੈਵਲ ਦੇ ਉੱਤੇ ਹਰੇਕ ਖੇਤਰ ਦੇ ਵਿੱਚ, ਚਾਹੇ ਉਹ ਪੋਲੀਟੀਸ਼ੀਅਨਸ ਹੈਗੇ ਆ, ਚਾਹੇ ਉਹ ਲੋਕਲ ਪੋਲੀਟੀਸ਼ੀਅਨ ਹੈਗੇ ਆ, ਚਾਹੇ ਉਹ ਕਿਸੇ ਦੇਸ਼ ਦੇ ਸੈਂਟਰ ਗੌਰਮੈਂਟ ਦੇ ਵਿੱਚ ਉਹਨਾਂ ਦਾ ਰੋਲ ਹੈਗਾ, ਅਸੀਂ ਮਿਨਿਸਟਰਾਂ ਤੱਕ ਵੀ ਪਹੁੰਚ ਕਰਾਂਗੇ ਤਾਂ ਕਿ ਅਸੀਂ ਆਪਣੇ ਜਿਹੜੇ ਸਾਡੇ ਹੱਕ ਹੈਗੇ ਆ, ਚਾਹੇ ਉਹ ਇਸ ਦੇਸ਼ ਦੇ ਵਿੱਚ ਆ ਤੇ ਚਾਹੇ ਉਹ ਬੈਕ ਇਨ ਦਾ ਪੰਜਾਬ ਦੇ ਵਿੱਚ ਹੈਗੇ ਆ, ਅਸੀਂ ਉਹਨੂੰ ਬੜੇ ਸੁਲਝੇ ਹੋਏ ਤਰੀਕੇ ਦਾ ਡਾਇਲੌਗ ਦੇ ਨਾਲ, ਕੋਈ ਅਸੀਂ ਲੜਨਾ ਨਹੀਂ ਹੈਗਾ, ਕੋਈ ਅਸੀਂ ਸਾਡੀ ਐਕਸਟ੍ਰੀਮਿਜ਼ਮ ਪੈਦਾ ਨਹੀਂ ਕਰਨਾ ਹੈਗਾ, ਕਿਉਂਕਿ ਜਦ ਤੱਕ ਤੁਸੀਂ ਰਾਜਨੀਤੀ ਨੂੰ ਸਹੀ ਹੱਥਾਂ ਵਿੱਚੋਂ ਲੈ ਕੇ ਉਹਨੂੰ ਗਾਹਾਂ ਨਹੀਂ ਤੋਰਦੇ ਹੈਗੇ, ਉਦ ਤੱਕ ਤੁਹਾਡੀ ਜਿਹੜੀ ਗੱਲ ਹੈ ਉਹ ਗਾਹਾਂ ਨਹੀਂ ਪਹੁੰਚਦੀ ਹੈਗੀ। ਉਹ ਕਹਾਵਤ ਹੈਗੀ ਆ ਬਈ ਜਿਹੜੀ ਟਰੂਥ, ਜਸਟਿਸ ਤੇ ਫਰੀਡਮ, ਇਹ ਤਿੰਨ ਚੀਜ਼ਾਂ ਇਕੱਠੀਆਂ ਹੋਈ ਚੱਲਦੀਆਂ ਹੈਗੀਆਂ। ਜਦ ਤੱਕ ਇਸ ਚੀਜ਼ ਦੀ ਅਸਲੀਅਤ ਨੂੰ ਨਹੀਂ ਅਸੀਂ ਦੁਨੀਆ ਨੂੰ ਦੱਸਦੇ ਅਤੇ ਉਦ ਤੱਕ ਸਾਨੂੰ ਜਸਟਿਸ ਨਹੀਂ, ਇਨਸਾਫ ਨਹੀਂ ਮਿਲ ਸਕਦਾ। ਜੇ ਸਾਨੂੰ ਇਨਸਾਫ ਨਹੀਂ ਮਿਲਦਾ ਤਾਂ ਸਾਨੂੰ ਆਜ਼ਾਦੀ ਨਹੀਂ ਮਿਲ ਸਕਦੀ। ਸੋ ਇਹ ਤਿੰਨੇ ਚੀਜ਼ਾਂ ਜਿਹੜੀਆਂ ਹੈਗੀਆਂ, ਆਪਾਂ ਇਹਨੂੰ ਬੜੇ ਸੁਲਝੇ ਹੋਏ ਤਰੀਕੇ ਨਾਲ ਡਾਇਲਾਗ ਦੇ ਤੌਰ ਦੇ ਉੱਤੇ ਨੈਸ਼ਨਲ ਅਤੇ ਇੰਟਰਨੈਸ਼ਨਲ ਪੋਲੀਟੀਸ਼ੀਅਨਾਂ ਦੇ ਨਾਲ ਆਪਣਾ ਡਾਇਲਾਗ ਚਲਾ ਕੇ ਇਹਨੂੰ ਫਰਦਰ ਅੱਗੇ ਲਿਜਾਵਾਂਗੇ।
Thank you sir, ਸਾਰੀ ਗੱਲਬਾਤ ਦਰਸ਼ਕਾਂ ਨੇ ਸੁਣ ਲਈ ਆ ਤੇ ਹੁਣ ਅਪੀਲ ਵੀ ਆ ਦਰਸ਼ਕਾਂ ਨੂੰ ਵੀ ਅਸੀਂ ਆਪਣੇ ਵੱਲੋਂ ਇਮਾਨਦਾਰੀ ਨਾਲ ਹਰ ਚੀਜ਼ ਗੁਰੂ ਗ੍ਰੰਥ ਸਾਹਿਬ ਜੀ ਦੀ ਭੈ ਭਾਵਨੀ ਵਿੱਚ ਰਹਿ ਕੇ ਕਰਨ ਦੀ ਜਿਹੜੀ ਆ ਇੱਛਾ ਵੀ ਹੈਗੀ ਔਰ ਸਾਡਾ ਇਰਾਦਾ ਵੀ ਇਹੀ ਹੈ ਵੀ ਅਸੀਂ ਇੱਦਾਂ ਹੀ ਕਰਾਂਗੇ ਔਰ ਗੁਰੂ ਦੀ ਭੈ ਭਾਵਨੀ ਤੋਂ ਬਾਹਰ ਅਸੀਂ ਕਿਤੇ ਨਹੀਂ ਜਾਣਾ। ਸੋ ਅਪੀਲ ਆ ਸੰਗਤ ਨੂੰ ਵੀ, ਵੀ ਉਹ ਵੀ ਸਾਡਾ ਸਾਥ ਵੀ ਦੇਣ ਔਰ ਖਾਸ ਕਰਕੇ ਯੂਕੇ ਦੀ ਸੰਗਤ, ਯੂਕੇ ਦੇ ਲੋਕ ਤਾਂ jaspal singh bains ਉਹਨਾਂ ਨੂੰ ਲੰਬੇ ਸਮੇਂ ਤੋਂ ਜਾਣਦੇ ਵੀ, ਤਜਰਬੇਕਾਰ ਪੱਤਰਕਾਰ ਨੇ। ਸੋ ਆਸ ਆ ਪ੍ਰਮਾਤਮਾ ਸਾਰਿਆਂ ਨੂੰ ਤੰਦਰੁਸਤੀ, ਚੜ੍ਹਦੀ ਕਲਾ ਬਖਸ਼ੇ। ਭੁੱਲ ਚੁੱਕ ਦੀ ਮਾਫੀ, ਧੰਨਵਾਦ।
ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।